ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਰਾਮ ਆਸਰਾ ਸਿੰਘ ਜੀ ਨਿੱਕੂਵਾਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਅਕਾਲੀ ਆਗੂ, Sri Anandpur Sahib ਕੰਸਟੀਚੁਐਂਸੀ ਦੇ ਪਿੰਡ ਨਿੱਕੂਵਾਲ ਦੇ ਜੋ ਅੱਜ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਹੋਏ ਹਨ, ਬਹੁਤ ਹੀ ਵਧੀਆ ਹੋਏ ਹਨ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਬੜਾ ਭਰਵਾਂ ਹੁੰਗਾਰਾ ਮਿਲਿਆ ਹੈ ਕਿ ਇਹ ਆਉਣ ਵਾਲੀਆਂ 2027 ਦੀਆਂ ਜੋ ਚੋਣਾਂ ਹੈ, ਉਹਨਾਂ ਨੂੰ ਇਹ ਪ੍ਰਭਾਵਿਤ ਕਰੇਗਾ, ਕਿਉਂਕਿ ਸਾਡੇ ਇਸ ਪਿੰਡਾਂ ਵਿੱਚ, ਇਹਨਾਂ ਵਿੱਚ ਅਕਾਲੀ ਦਲ ਦੀ ਹੋਂਦ ਅੱਗੇ ਨਾਲੋਂ ਬਹੁਤ ਦੁੱਗਣੀ ਹੋ ਰਹੀ ਜਾ ਰਹੀ ਹੈ, ਤਿੱਗਣੀ ਹੋ ਰਹੀ ਜਾ ਰਹੀ ਹੈ, ਕਿਉਂਕਿ ਜੋ ਪਹਿਲਾ ਸਮਾਂ ਸੀ ਉਹਦੇ ਨਾਲੋਂ ਅੱਜ ਬਹੁਤ ਵੱਡਾ ਉਭਾਰ ਹੈ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਜਿਨ੍ਹਾਂ ਦੀ ਰਹਿਨੁਮਾਈ ਹੇਠ ਬਹੁਤ ਵੱਡਾ ਇਹ ਹਜੂਮ ਚੱਲਦਾ ਰਿਹਾ ਹੈ। ਲੋੜ ਪਵੇ ਅਸੀਂ ਪੂਰਾ ਉਹਨਾਂ ਦਾ ਸਾਥ ਦੇਵਾਂਗੇ। ਸ਼੍ਰੋਮਣੀ ਅਕਾਲੀ ਦਲ ਦੀ ਜੋ ਵੋਟ ਹੈ ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਪਈ। ਅਸੀਂ ਇਹ ਬੂਥ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਮੈਡਮ ਹਰਦੀਪ ਕੌਰ ਜੀ ਜੋ ਪਹਿਲਵਾਨਾਂ ਦੇ ਨਾਂ ਤੇ ਜਾਣੇ ਜਾਂਦੇ ਹਨ ਪਿੰਡ ਕੋਟਲੇ ਤੋਂ, ਉਹਨਾਂ ਦਾ ਜ਼ਿਲ੍ਹਾ ਪ੍ਰੀਸ਼ਦ ਦਾ ਬੂਥ ਸੀ, ਤੇ ਦੂਜੇ ਪਾਸੇ ਸਰਜੀਤ ਕੌਰ ਮੈਡਮ ਜਿਹਨਾਂ ਦਾ ਬਲਾਕ ਸੰਮਤੀ ਦਾ ਸੀ। ਇਹ ਦੋਨਾਂ ਨੂੰ ਵੋਟ ਸਾਡੇ ਪਿੰਡ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਕੇ ਮਿਲਿਆ। ਪਰ ਮੈਂ ਇਹ ਕਰਦਾ ਕਿ ਬਹੁਤ ਹੀ ਸ਼ਾਂਤੀਪੂਰਵਕ ਜੋ ਸਟਾਫ ਆਇਆ ਵਾ ਸੀ, ਮੈਂ ਉਹਦੇ ਬਾਰੇ ਵੀ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਸਾਥ ਦਿੱਤਾ ਹੈ, ਕਿਉਂਕਿ ਹਰ ਤਰ੍ਹਾਂ ਦਾ ਕੋਆਪਰੇਸ਼ਨ ਕਰੀ ਸਾਡੇ ਨਾਲ, ਅਸੀਂ ਉਹਨਾਂ ਨੂੰ ਕਰੀ, ਹਰ ਤਰ੍ਹਾਂ ਦੀ ਜਿੰਨੀ ਵੀ ਕਰਦੇ ਹਾਂ। ਅਸੀਂ ਹੁਣ ਉੱਥੋਂ ਹੀ ਸਾਰਾ ਜੋ ਪੇਟੀਆਂ ਸੀ ਸੀਲ ਬੰਦ ਕਰਕੇ ਅਸੀਂ ਘਰਾਂ ਨੂੰ ਆਏ ਹੈ। ਸੋ ਉਹ ਸਾਰਾ ਬੂਥ ਉਹਨਾਂ ਨੇ ਬਾਕੀ ਪਜਾਣਾ ਹੈ। ਇਹ ਜੋ ਅੱਜ ਵੋਟਾਂ ਪਈਆਂ ਹਨ, ਇਹਨਾਂ ਦੀ 17 ਤਰੀਕ ਨੂੰ ਗਿਣਤੀ ਹੋਣੀ ਹਨ। ਜਿਹੜੇ ਬਲਾਕ ਸੰਮਤੀ ਦੇ ਹਨ, ਉਹਨਾਂ ਦੇ ਗੌਰਮੈਂਟ ਹਾਈ ਸਕੂਲ ਮਟੌਰ ਵਿਖੇ ਗਿਣਤੀ ਹੋਣੀ ਹੈ। ਜਿਹੜਾ ਦੂਜਾ ਹੈਗੇ ਜ਼ਿਲ੍ਹਾ ਪ੍ਰੀਸ਼ਦ ਦੇ, ਉਹ ਰੋਪੜ ਹੋਣੀ ਹੈ ਗਿਣਤੀ, ਅਲੱਗ-ਅਲੱਗ ਹੈ। ਸੋ ਇਹਨਾਂ ਦਾ ਅਸੀਂ ਸਾਰੇ ਸਟਾਫ ਦਾ, ਨਗਰ ਨਿਵਾਸੀਆਂ ਦਾ, ਪਿੰਡ ਦੀ ਪੰਚਾਇਤ ਦਾ, ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਤੇ ਹੋਰ ਸਾਡੇ ਜੋ ਪਤਵੰਤੇ ਸਨ, ਹਰ ਹਰ ਪਾਰਟੀ ਦੇ ਆਗੂ ਸਨ, ਉਹਨਾਂ ਦਾ ਸਭ ਦਾ ਧੰਨਵਾਦ, ਕਿਉਂਕਿ ਮਿਲ ਜੁਲ ਕੇ ਸਾਰਾ ਪ੍ਰੋਗਰਾਮ ਕੀਤਾ ਹੈਗਾ। ਕੋਈ ਸਾਨੂੰ ਕਿਸੇ ਬਾਰੇ ਤਰੇੜ ਨਹੀਂ ਸੀ, ਬੜੀ ਸ਼ਾਂਤੀਪੂਰਵਕ ਸਾਰਾ ਪ੍ਰੋਗਰਾਮ ਲੰਘਿਆ ਹੈ। ਅਸੀਂ ਇਸ ਕਰਕੇ ਸਾਰੇ ਇਹਨਾਂ ਦਾ, ਸਾਰੇ ਸਟਾਫ ਦਾ, ਪਿੰਡ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਜੀਓ, ਇਹ ਤੁਸੀਂ ਜੋ ਸ਼ਾਂਤੀਪੂਰਵਕ ਕੀਤਾ, ਕਿਉਂਕਿ ਬਾਹਰ ਦੀਆਂ ਜਦੋਂ ਖਬਰਾਂ ਸੁਣਦੇ ਆ, ਸਾਡੇ ਰੌਂਗਟੇ ਖੜ੍ਹੇ ਹੋ ਜਾਂਦੇ ਹਨ ਕਿ ਕਤਲ ਹੋ ਗਿਆ ਹੈ, ਕੁੱਟ ਮਾਰ ਹੋਈ ਹੈ, ਇੱਕ ਦੂਜੇ ਮਗਰ ਭੱਜੇ ਹੈ, ਕਾਗਜ਼ ਪਾੜ ਤੇ। ਸੋ ਸਾਡੇ ਸਾਰਾ ਪਿੰਡ ਹੈਗਾ ਆਪਣੀ ਪਾਰਟੀ ਦੇ ਉੱਪਰ ਉੱਠ ਕੇ ਇਹ ਸਾਰਾ ਮਿਲ ਜੁਲ ਕੇ ਸਾਰੀ ਵੋਟ ਪਾਉਂਦੇ ਆ। ਸਾਰੇ ਬੂਥ ਲੱਗੇ ਪਏ ਸੀ, ਸਾਡਾ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਬਹੁਤ ਵੱਡਾ ਬੂਥ ਲੱਗਿਆ ਵਾ ਸੀ। ਇਸ ਤਰ੍ਹਾਂ ਹੋਰ ਵੀ ਪਾਰਟੀਆਂ ਦੇ ਬੂਥ ਲੱਗੇ ਸੀ। ਅਸੀਂ ਸਾਡਾ ਸਾਰਾ ਸਟਾਫ, ਸਾਡੇ ਘਰ ਦੇ ਮੈਂਬਰ ਸਾਹਿਬਾਨ ਤੇ ਹੋਰ ਅਕਾਲੀ ਵਰਕਰ ਸਾਰੇ ਬੂਥ ਤੇ ਤਾਇਨਾਤ ਸਨ, ਜਿਨ੍ਹਾਂ ਨੇ ਪੂਰਾ ਜ਼ੋਰ ਲਾ ਕੇ ਇਹ ਬੂਥ ਦੇ ਵਿੱਚ ਸੇਵਾ ਕਰੀ ਹੈ। ਤੇ ਸਾਨੂੰ ਆਸ ਹੈ ਕਿ ਅਸੀਂ ਆਪਣੀ ਇਹ ਸੀਟ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ ਮੈਡਮ ਹਰਦੀਪ ਕੌਰ ਤੇ ਸੁਰਜੀਤ ਕੌਰ ਦੋਵੇਂ 17 ਤਰੀਕ ਨੂੰ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਹੋਰ ਮਾਣ ਵਧਾਵੇਗੇ ਤੇ ਉਹਨਾਂ ਦਾ ਸਿਰ ਉੱਚਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।